ਤੁਸੀਂ ਚਾਰ ਚੀਜ਼ਾਂ ਤੁਸੀਂ ਸਿੱਖ ਲਈਆਂ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਘਰੇ ਬੈਠ ਕੇ ਤੁਸੀਂ ਕਮਾਉਣ ਲੱਗ ਜਾਓਗੇ। ਪ੍ਰੈਕਟੀਕਲ ਕਰਕੇ ਦਿਖਾਊਂਗਾ, ਪ੍ਰੈਕਟੀਕਲ ਮਤਲਬ ਵੀ ਕਿਵੇਂ ਤੁਸੀਂ ਹੋਰੀਜੈਂਟਲ ਵੀਡੀਓ ਨੂੰ ਸ਼ੂਟ। ਦੇਖੋ, ਜੇ ਤੁਹਾਨੂੰ ਇਹ ਚਾਰ ਚੀਜ਼ਾਂ ਤੁਸੀਂ ਆਉਂਦੀਆਂ ਨੇ ਤਾਂ ਬਹੁਤ ਵਧੀਆ, ਜੇ ਤੁਹਾਨੂੰ ਇਹ ਚਾਰ ਚੀਜ਼ਾਂ ਨਹੀਂ ਆਉਂਦੀਆਂ ਹੈਗੀਆਂ ਨਾ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਦੋਸਤੋ, ਅਗਰ ਤੁਸੀਂ online YouTube, Facebook, Instagram, Telegram ਤੇ WhatsApp ਤੋਂ ਤੁਸੀਂ ਮਹੀਨੇ ਦੇ ਘਰੇ ਬੈਠ ਕੇ ਤੁਸੀਂ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਚਾਰ ਸਕਿੱਲਾਂ ਨੇ ਜਿਹੜੀਆਂ ਤੁਹਾਨੂੰ ਆਉਣੀਆਂ ਬਹੁਤ ਹੀ ਜ਼ਰੂਰੀ ਨੇ। ਜੇ ਤੁਹਾਨੂੰ ਉਹ ਚਾਰ ਸਕਿੱਲਾਂ ਆਉਂਦੀਆਂ ਨੇ ਤਾਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਜਿਹੜੀ ਉਹ ਚਾਰ ਸਕਿੱਲਾਂ ਨੇ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਜੇ ਤੁਹਾਨੂੰ ਉਹ ਚਾਰ ਸਕਿੱਲਾਂ ਨਹੀਂ ਆਉਂਦੀਆਂ ਹੈਗੀਆਂ ਤਾਂ ਤੁਸੀਂ ਪੈਸੇ ਨਹੀਂ ਕਮਾ ਸਕਦੇ ਹੈਗੇ, ਕਿਉਂਕਿ ਦੇਖੋ ਜਿਹੜੀਆਂ ਚਾਰ ਸਕਿੱਲਾਂ ਨੇ, ਕਿਹੜੀਆਂ ਉਹ ਚਾਰ ਸਕਿੱਲਾਂ ਨੇ, ਉਹਨਾਂ ਨੂੰ ਤੁਸੀਂ ਕਿਵੇਂ ਸਿੱਖ ਸਕਦੇ ਹੋ, ਤੁਸੀਂ ਉਹਨਾਂ 'ਤੇ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਡਿਟੇਲ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਤੇ ਇਸ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਸਟੈਪ ਬਾਈ ਸਟੈਪ ਦੱਸਾਂਗਾ ਕਿ ਉਹ ਕਿਹੜੇ ਚਾਰ ਮੇਨ ਜ਼ਰੂਰੀ ਸਕਿੱਲਾਂ ਨੇ ਜਿਹੜੀਆਂ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ। ਉਹ ਬਹੁਤ ਹੀ ਸੌਖੀਆਂ ਸਕਿੱਲਾਂ ਨੇ, ਬਹੁਤ ਹੀ ਸੌਖੀਆਂ ਨੇ, ਕੋਈ ਔਖਾ ਕੰਮ ਨਹੀਂ ਹੈਗਾ, ਉਹ ਕੋਈ ਵੀ ਕਰ ਸਕਦਾ ਵਾ, ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਜੋਬ ਕਰਦੇ ਹੋ ਜਾਂ ਫਿਰ ਤੁਸੀਂ ਸਟੂਡੈਂਟ ਹੋ, ਬਹੁਤ ਹੀ ਸੌਖਾ ਕੰਮ ਆ ਉਹ। ਉਹਨਾਂ ਤੋਂ ਮੈਂ ਆਲਰੇਡੀ ਵੀਡੀਓ ਬਣਾ ਕੇ ਮੈਂ ਆਪਣਾ YouTube channel ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ। ਬਸ ਕੀ ਹੈ ਕਿ ਤੁਹਾਨੂੰ ਮਤਲਬ ਥੋੜ੍ਹਾ ਜਿਹਾ ਸਟਾਰਟਿੰਗ ਦੇ ਵਿੱਚ ਔਖਾ ਲੱਗਦਾ ਵਾ, ਜਦੋਂ ਤੁਸੀਂ ਉਹ ਕੰਮ ਕਰਨਾ ਸ਼ੁਰੂ ਕਰਤਾ ਨਾ ਤਾਂ ਮੈਂ ਕਹਿੰਦਾ ਤੁਹਾਨੂੰ ਬਹੁਤ ਹੀ ਸੌਖਾ ਲੱਗੂਗਾ। ਉਹ ਚਾਰ ਸਕਿੱਲਾਂ ਤੋਂ ਬਿਨਾਂ ਤੁਸੀਂ Facebook, YouTube, Instagram, Telegram ਯਾਨੀ ਕਿ ਕਿਸੇ ਵੀ ਪਾਸਿਓਂ ਹੋਰ ਜੇ ਇਹ ਸੋਸ਼ਲ ਮੀਡੀਆ ਨੂੰ ਛੱਡ ਕੇ ਤੁਸੀਂ ਹੋਰ ਸੋਸ਼ਲ ਮੀਡੀਆ ਤੋਂ ਵੀ ਤੁਸੀਂ ਪੈਸਾ ਨਹੀਂ ਕਮਾ ਸਕਦੇ ਹੈਗੇ। ਇਹ ਜਿਹੜੀ ਸਕਿੱਲ ਆ ਇਹ ਤੁਹਾਨੂੰ ਮੈਂ ਸਿਖਾਊਂਗਾ ਕਿਵੇਂ ਕਿਵੇਂ ਕਰਨਾ ਵਾ, ਬਹੁਤ ਹੀ ਸੌਖੀ ਆ ਤੇ ਤੁਸੀਂ ਇਸ ਚਾਰੇ ਸਕਿੱਲਾਂ ਨੂੰ ਤੁਸੀਂ ਆਪਣੇ ਸਿਰਫ ਐਂਡਰੋਇਡ ਫੋਨ ਤੋਂ ਹੀ ਤੁਸੀਂ ਕਰ ਸਕਦੇ ਹੋ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ ਉਹ ਕਿਹੜੀ ਸਕਿੱਲ ਆ। ਨੰਬਰ 1 ਤੇ ਜਿਹੜੀ ਸਕਿੱਲ ਹੈਗੀ ਆ ਜੀ ਉਹ ਹੈਗੀ ਆ ਵੀਡੀਓ ਸ਼ੂਟ, ਨੰਬਰ 2 ਤੇ ਹੈਗੀ ਆ ਵੀਡੀਓ ਐਡੀਟਿੰਗ, ਨੰਬਰ 3 ਤੇ ਹੈਗੀ ਆ ਥੰਬਨੇਲ, ਨੰਬਰ 4 ਤੇ ਹੈਗਾ ਵੀਡੀਓ ਅਪਲੋਡ ਕਰਨਾ YouTube, Facebook ਤੇ Instagram ਦੇ ਉੱਤੇ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ, ਦੇਖੋ ਤੁਹਾਡੇ ਕੋਲ ਇੱਕ ਐਂਡਰੋਇਡ ਫੋਨ ਆ, ਐਂਡਰੋਇਡ ਫੋਨ ਦੇ ਉੱਤੇ ਤੁਹਾਨੂੰ ਵੀਡੀਓ ਸ਼ੂਟ ਕਰਨਾ ਆਉਣਾ ਚਾਹੀਦਾ ਵਾ। ਜਿਹੜੀ ਵੀਡੀਓ ਸ਼ੂਟ ਹੁੰਦੀ ਹੈ ਫੋਨ ਦੇ ਉੱਤੇ ਉਹ ਦੋ ਤਰੀਕੇ ਨਾਲ ਸ਼ੂਟ ਹੁੰਦੀ ਆ, ਇੱਕ ਤਾਂ ਹੁੰਦੀ ਆ ਵਰਟੀਕਲ, ਇੱਕ ਹੁੰਦੀ ਆ ਹੋਰੀਜੈਂਟਲ। ਇਹ ਦੋਨੇ ਸ਼ੂਟਾਂ ਦਾ ਅਲੱਗ-ਅਲੱਗ ਹਿਸਾਬ ਆ। ਦੇਖੋ ਜੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਉਣੀ ਆ ਜਾਂ ਫਿਰ ਤੁਸੀਂ ਆਪਣੀ ਮੰਨ ਲਓ YouTube ਦੇ ਉੱਤੇ ਸ਼ੋਰਟ ਵੀਡੀਓ ਪਾਉਣੀ ਆ, ਉਹ ਜਿਹੜੀ ਹੁੰਦੀ ਆ ਉਹ ਹੁੰਦੀ ਆ ਵਰਟੀਕਲ ਦੇ ਵਿੱਚ ਸ਼ੂਟ ਹੁੰਦੀ ਆ। ਜਿਹੜੀ ਤੁਸੀਂ ਲੌਂਗ ਵੀਡੀਓ ਤੁਸੀਂ ਅਪਲੋਡ ਕਰਨੀ ਆ Facebook, YouTube ਦੇ ਉੱਤੇ, ਉਹ ਹੁੰਦੀ ਆ ਹੋਰੀਜੈਂਟਲ ਦੇ ਵਿੱਚ ਹੁੰਦੀ ਆ। ਸੋ ਜਿਹੜੀ ਵੀਡੀਓ ਸ਼ੂਟ ਆ ਜਿਹੜੀ ਉਹ ਤੁਹਾਨੂੰ ਸਾਰਿਆਂ ਨਾਲੋਂ ਬਹੁਤ ਹੀ ਜ਼ਰੂਰੀ ਆ, ਜਿਹੜੀ ਤੁਹਾਨੂੰ ਆਉਣੀ ਚਾਹੀਦੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੀ ਵੀ ਮੰਨ ਲਓ ਤੁਸੀਂ ਕਿਸੇ ਵੀ ਟੋਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਜਿਹੜਾ ਇਹਦਾ ਮੈਂ ਸ਼ੂਟ ਕਰਨਾ ਵਾ ਕਿੰਨੀ ਦੇਰ ਕਰਨਾ ਵਾ, ਵੀ ਉਹਦੀ ਕਿੰਨੀ ਟਾਈਮ ਲੈਂਥ ਹੋਣੀ ਚਾਹੀਦੀ ਆ, ਉਹਦੀ 1 ਮਿੰਟ ਦਾ ਹੋਣੀ ਚਾਹੀਦੀ ਆ, 2 ਮਿੰਟ ਦਾ ਹੋਣੀ ਚਾਹੀਦੀ ਜਾਂ ਫਿਰ 5 ਮਿੰਟ ਦਾ। ਇਹ ਤੁਸੀਂ ਪਹਿਲਾਂ ਤੋਂ ਹੀ ਤੁਸੀਂ ਸੋਚ ਕੇ ਰੱਖਣਾ ਵਾ। ਇਹ ਤੋਂ ਥੋੜ੍ਹੀ ਬਹੁਤੀ ਟਾਈਮ ਲੈਂਥ ਥੋੜ੍ਹੀ ਬਹੁਤੀ ਘੱਟ ਵੱਧ ਸਕਦੀ ਆ, ਪਰ ਤੁਸੀਂ ਪਹਿਲਾਂ ਇਹਦਾ ਪੂਰੀ ਪਲੈਨਿੰਗ ਕਰਨੀ ਆ ਵੀ ਮੈਂ ਇਹਦੇ ਆਹ ਜਿਹੜੇ 4-5 ਕਲਿੱਪ ਮੈਂ ਇਹਦੇ ਲਵਾਂਗਾ, 4-5 ਕਲਿੱਪ ਇਹਦੇ ਲਵਾਂਗਾ। ਇਹ ਤੁਹਾਡੇ ਟੋਪਿਕ 'ਤੇ ਡਿਪੈਂਡ ਕਰਦਾ ਵੀ ਜਿਹੜਾ ਤੁਹਾਡਾ ਟੋਪਿਕ ਆ ਉਹ ਟੋਪਿਕ ਕਿਵੇਂ ਦਾ ਵਾ। ਸੋ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਸ਼ੂਟ ਕਰਨਾ ਆਉਣਾ ਚਾਹੀਦਾ ਬਹੁਤ ਹੀ ਜ਼ਰੂਰੀ ਆ। ਉਸ ਤੋਂ ਬਾਅਦ ਆ ਜਾਂਦਾ ਵੀਡੀਓ ਐਡੀਟਿੰਗ। ਦੇਖੋ, ਤੁਸੀਂ ਇਹਨੂੰ ਸਾਰੇ ਨੂੰ ਤੁਸੀਂ ਜੋ ਵੀ ਤੁਸੀਂ ਆਪਣੀ ਵੀਡੀਓ ਤੁਸੀਂ ਪਾਉਣੀ ਆ, ਜਿਹੜੇ ਵੀ ਤੁਸੀਂ ਉਹਦੇ 'ਤੇ ਪਲੇਟਫਾਰਮ 'ਤੇ ਪਾਉਣੀ ਆ, ਤੁਸੀਂ ਉਹ ਵੀਡੀਓ ਤੁਸੀਂ ਸ਼ੂਟ ਕਰ ਲਿਆ। ਹੁਣ ਤੁਹਾਨੂੰ ਵੀਡੀਓ ਐਡੀਟਿੰਗ ਜਿਹੜਾ ਇਹਦਾ ਮੇਨ ਪਾਰਟ ਆ, ਸਭ ਤੋਂ ਜ਼ਰੂਰੀ ਜਿਹੜਾ ਕੰਮ ਆ ਉਹ ਹੈਗਾ ਵੀਡੀਓ ਐਡੀਟਿੰਗ ਦਾ ਉੱਤਾ। ਜੇ ਤੁਹਾਨੂੰ ਵੀਡੀਓ ਐਡੀਟਿੰਗ ਹੁੰਦੀ ਆ ਤਾਂ ਬਹੁਤ ਵਧੀਆ ਵਾ। ਮੈਂ ਉਹਦੇ 'ਤੇ ਇੱਕ ਆਲਰੇਡੀ ਵੀਡੀਓ ਬਣਾਈ ਹੋਈ ਆ ਵੀ ਤੁਸੀਂ ਵੀਡੀਓ ਐਡੀਟਿੰਗ ਕਿਵੇਂ ਕਰ ਸਕਦੇ ਹੋ ਆਪਣੇ ਫੋਨ ਦੇ ਉੱਤੋਂ ਹੀ। ਦੇਖੋ ਕੀ ਕਰਨਾ, ਤੁਸੀਂ ਆਪਣੇ ਮੋਬਾਈਲ ਤੋਂ ਹੀ ਤੁਸੀਂ ਵੀਡੀਓ ਐਡਿਟ ਕਰਨੀ ਆ। ਉਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਦੋ ਐਪਲੀਕੇਸ਼ਨਾਂ ਦੇ ਬਾਰੇ ਮੈਂ ਦੱਸਦਾ ਵਾਂ, ਤੁਸੀਂ ਉਹ ਡਾਊਨਲੋਡ ਕਰ ਲੈਣੀ ਆ। ਨੰਬਰ 1 ਤੇ ਹੈਗੀ ਆ VN video editor, ਠੀਕ ਹੈ ਜੀ। ਤੇ ਨੰਬਰ 2 ਜਿਹੜੀ ਹੈਗੀ ਆ ਉਹ ਹੈਗੀ ਆ ਕੈਪ ਕੱਟ। ਜਦੋਂ ਤੁਸੀਂ ਆਪਣੇ ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਦੋਵਾਂ 'ਚੋਂ ਕੋਈ ਵੀ ਇੱਕ ਐਪਲੀਕੇਸ਼ਨ ਭਰੋਗੇ ਤਾਂ ਉਹ ਆਟੋਮੈਟਿਕ ਹੀ ਤੁਹਾਨੂੰ ਦੇ ਦੇਗਾ। ਤੁਸੀਂ ਇਹਨੂੰ ਡਾਊਨਲੋਡ ਕਰਕੇ ਆਪਣੇ ਫੋਨ ਦੇ ਵਿੱਚ ਉਹਨੂੰ ਇੰਸਟਾਲ ਕਰ ਲੈਣਾ। ਇੱਦਾਂ ਤਾਂ ਜਿਹੜੇ ਹੋਰ ਵੀ ਵੀਡੀਓ ਐਡੀਟਿੰਗ ਦੇ ਬਹੁਤ ਸਾਰੀਆਂ ਐਪਲੀਕੇਸ਼ਨ ਹੈਗੀਆਂ ਨੇ, ਪਰ ਜਿਹੜੀਆਂ ਸਭ ਤੋਂ ਵਧੀਆ ਨੇ, ਟੋਪ ਦੀਆਂ ਨੇ, ਜਿਹੜੀਆਂ ਫ੍ਰੀ ਆਫ ਕੋਸਟ ਨੇ, ਜਿਹਦੇ ਵਿੱਚ ਆਪਾਂ 1 ਰੁਪਈਆ ਵੀ ਨਹੀਂ ਦੇਣਾ ਹੈਗਾ ਤੇ ਉਹਦੇ ਵਿੱਚ ਵਾਟਰਮਾਰਕ ਵੀ ਨਹੀਂ ਹੁੰਦਾ ਹੈਗਾ, ਉਹ ਹੈਗੀ ਹੈ VN video editor ਤੇ ਕੈਪ ਕੱਟ। ਇਹ ਦੋਨੇ ਬਹੁਤ ਹੀ ਵਧੀਆ ਨੇ, ਇਹਨਾਂ ਦੇ ਵਿੱਚ ਫਿਲਟਰ ਵੀ ਬਹੁਤ ਜ਼ਿਆਦਾ ਵਧੀਆ ਨੇ। ਤੁਸੀਂ ਇਹ ਦੋਨੇ ਸਿੱਖ ਲੈਣੇ ਆ। VN ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾ ਕੇ ਮੈਂ ਅਪਲੋਡ ਕੀਤੀ ਹੋਈ ਆ। ਜੇ ਤੁਸੀਂ ਕੈਪ ਕੱਟ ਤੇ ਕਹੋਗੇ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਜੇ ਤੁਸੀਂ ਕੈਪ ਕੱਟ ਦੇ ਉੱਤੇ ਵੀਡੀਓ ਐਡੀਟਿੰਗ ਕਰਨਾ ਚਾਹੁੰਦੇ ਹੋ ਤਾਂ ਮੈਂ ਉਹਦੇ ਤੇ ਵੀ ਇੱਕ ਵੀਡੀਓ ਬਣਾ ਕੇ ਤੁਹਾਨੂੰ ਮੈਂ ਸਿਖਾ ਦਾਂਗਾ। ਦੇਖੋ, ਵੀਡੀਓ ਹੁਣ ਤੁਸੀਂ ਸਾਡੀ ਨੂੰ ਸ਼ੂਟ ਕਰ ਲਿਆ, ਉਹਨੂੰ ਤੁਸੀਂ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਵੀ ਜਿਹੜੀ ਤੁਸੀਂ ਵੀਡੀਓ ਸ਼ੂਟ ਕੀਤੀ ਹੈ ਉਹਨੂੰ ਐਡਿਟ ਕਿਵੇਂ ਕਰਨਾ ਵਾ। ਐਡੀਟਿੰਗ ਜਦੋਂ ਤੁਹਾਨੂੰ ਆ ਗਈ, ਫਿਰ ਉਹਦੇ ਵਿੱਚ ਤੁਸੀਂ ਆਪਣੀ ਵਾਇਸ ਓਵਰ ਵੀ ਲਗਾਉਣੀ ਆ। ਇਹ ਤੁਹਾਡੀ ਵਾਇਸ ਓਵਰ ਹੋ ਜਾਏਗੀ, ਇਹ ਤੁਹਾਡੀ ਵੀਡੀਓ ਹੋ ਗਈ ਜਿਹੜੀ ਤੁਸੀਂ ਸ਼ੂਟ ਕੀਤੀ ਹੈ, ਜਾਂ ਫਿਰ ਤੁਸੀਂ ਇੱਥੇ ਥੱਲੇ ਆਪਣਾ ਮਿਊਜ਼ਿਕ ਵੀ ਲਾਉਣਾ ਵਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਨੇ BMG, ਯਾਨੀ ਕਿ ਬੈਕਗਰਾਉਂਡ ਮਿਊਜ਼ਿਕ, ਉਹਨੂੰ ਆਪਾਂ BMG ਵੀ ਕਹਿ ਦਿੰਦੇ ਹਾਂ। ਇਹ ਵੀ ਤੁਹਾਨੂੰ ਆਉਣਾ ਬਹੁਤ ਹੀ ਜ਼ਰੂਰੀ ਹੈ। ਵੀਡੀਓ ਐਡੀਟਿੰਗ ਹੈ ਜਿਹੜਾ ਇਹਦਾ ਮੁੱਖ ਪਾਰਟ ਆ, ਇਹ ਤੁਹਾਨੂੰ ਆਉਣਾ ਹੀ ਚਾਹੀਦਾ ਵਾ। ਦੇਖੋ, ਹੁਣ ਤੁਹਾਨੂੰ ਦੋ ਕੰਮ ਆ ਗਏ, ਇੱਕ ਤੁਹਾਨੂੰ ਵੀਡੀਓ ਸ਼ੂਟ ਕਰਨਾ ਵੀ ਆ ਗਿਆ ਤੇ ਤੁਹਾਨੂੰ ਇੱਕ ਵੀਡੀਓ ਐਡੀਟਿੰਗ ਕਰਨੀ ਵੀ ਆ ਗਈ। ਹੁਣ ਆਪਾਂ ਗੱਲ ਕਰਦੇ ਹਾਂ ਥੰਬਨੇਲ। ਜਿਹੜੀ ਮੇਨ ਚੀਜ਼ ਆ ਉਹ ਹੈਗੀ ਥੰਬਨੇਲ। ਤੁਹਾਨੂੰ ਥੰਬਨੇਲ ਬਣਾਉਣਾ ਆਉਣਾ ਚਾਹੀਦਾ ਵਾ। ਦੇਖੋ, ਤੁਹਾਡੀ ਵੀਡੀਓ ਕਿਉਂ ਨਹੀਂ ਵਾਇਰਲ ਹੁੰਦੀਆਂ ਹੈਗੀਆਂ? ਤੁਹਾਡੀ ਵੀਡੀਓ ਨੇ ਜਿਹੜੀ ਆ ਉਹ ਤਾਂ ਨਹੀਂ ਵਾਇਰਲ ਹੁੰਦੀਆਂ ਹੈਗੀਆਂ ਕਿਉਂਕਿ ਤੁਸੀਂ ਆਪਣਾ ਜਿਹੜਾ ਥੰਬਨੇਲ ਆ ਉੱਪਰ ਤੁਸੀਂ ਵੀਡੀਓ ਦੇ ਉੱਪਰ ਦੇਖਿਆ ਹੋਣਾ ਥੰਬਨੇਲ ਆ, ਉਹ ਬਹੁਤ ਹੀ ਵਧੀਆ ਹੋਣਾ ਚਾਹੀਦਾ ਵਾ। ਤੁਹਾਡਾ ਥੰਬਨੇਲ ਵਧੀਆ ਨਹੀਂ ਹੁੰਦਾ ਹੈਗਾ, ਉਹਦੇ ਕਰਕੇ ਲੋਕ ਤੁਹਾਡੀ ਵੀਡੀਓ ਨੂੰ ਦੇਖਦੇ ਨਹੀਂ ਹੈਗੇ। ਜਿੰਨਾ ਵਧੀਆ ਤੁਹਾਡਾ ਥੰਬਨੇਲ ਹੋਊਗਾ, ਉਨੀ ਤੁਹਾਡੀ ਜ਼ਿਆਦਾ ਵੱਧ ਤੋਂ ਵੱਧ ਤੁਹਾਡੀ ਵੀਡੀਓ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਥੰਬਨੇਲ ਕਿਵੇਂ ਬਣਾਈਦਾ ਸਿਰਫ ਆਪਣੇ ਫੋਨ ਦੇ ਉੱਤੋਂ, ਉਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ ਦੇ ਉੱਤੇ ਜਾਓ, ਸਾਰੀ ਵੀਡੀਓ ਇੱਕ ਵਾਰੀ ਵਾਚ ਕਰੋ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਜਿਹੜਾ ਵੀਡੀਓ ਐਡੀਟਿੰਗ ਕਿਵੇਂ ਕਰੀਦੀ ਆ, ਵੀਡੀਓ ਥੰਬਨੇਲ ਕਿਵੇਂ ਬਣਾਈਦਾ ਵਾ। ਉਹਦੇ ਤੇ ਮੈਂ ਪ੍ਰੋਪਰਲੀ ਤਰੀਕੇ ਨਾਲ ਤੁਹਾਨੂੰ ਵੀਡੀਓ ਬਣਾ ਕੇ ਦੱਸੀ ਹੋਈ ਹੈ ਵੀ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਹੀ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ। ਜੇ ਅਗਰ ਦੇਖਿਆ ਜਾਵੇ ਜਿਹੜੇ ਪ੍ਰੋਫੈਸ਼ਨਲ ਥੰਬਨੇਲ ਹੁੰਦੇ ਨੇ ਉਹ ਫੋਟੋਸ਼ੋਪ ਦੇ ਵਿੱਚ ਬਣਦੇ ਨੇ, ਕੰਪਿਊਟਰ ਦੇ ਉੱਤੇ ਫੋਟੋਸ਼ੋਪ ਦੇ ਵਿੱਚ, ਬਟ ਤੁਸੀਂ ਕੰਮ ਚਲਾਉਣਾ ਵਾ ਹਜੇ, ਮੈਂ ਉਹ ਐਪਲੀਕੇਸ਼ਨ ਦੇ ਬਾਰੇ ਦੱਸਿਆ ਹੋਇਆ। ਤੁਸੀਂ ਕੈਨਵਾ ਲਿਖਣਾ ਆਪਣੇ ਪਲੇ ਸਟੋਰ ਦੇ ਵਿੱਚ, ਕੈਨਵਾ ਐਪਲੀਕੇਸ਼ਨ ਤੁਸੀਂ ਡਾਊਨਲੋਡ ਕਰ ਲੈਣੀ ਆ ਤੇ ਉਦੋਂ ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਥੰਬਨੇਲ ਆਪਣੇ ਬਣਾ ਸਕਦੇ ਹੋ ਉਹਦੇ ਤੋਂ, ਉਹਦੇ ਨਾਲ ਤੁਹਾਡੀ ਵੀਡੀਓ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਅਪਲੋਡ ਕਰਨ ਦਾ ਤਰੀਕਾ। ਦੇਖੋ, YouTube ਤੇ ਵੀਡੀਓ ਅਪਲੋਡ ਕਰਨ ਦਾ ਤਰੀਕਾ ਵੱਖਰਾ ਵਾ, Facebook ਤੇ ਵੱਖਰਾ ਵਾ, Instagram ਤੇ ਵੱਖਰਾ ਵਾ। ਆਹ ਤਿੰਨੇ ਪਲੇਟਫਾਰਮਾਂ ਦੇ ਉੱਤੇ ਵੀਡੀਓ ਅਪਲੋਡ ਕਰਨ ਦਾ ਵੱਖਰਾ ਵੱਖਰਾ ਤਰੀਕਾ ਵਾ। ਦੇਖੋ, ਤੁਸੀਂ ਆਹ ਤਿੰਨ ਚੀਜ਼ਾਂ ਤੁਸੀਂ ਕਰ ਲਈਆਂ, ਹੁਣ ਤੁਹਾਨੂੰ ਵੀਡੀਓ ਅਪਲੋਡ ਕਰਨੀ ਆਉਣੀ ਬਹੁਤ ਹੀ ਜ਼ਰੂਰੀ ਹੈ। ਦੇਖੋ, ਹੁਣ ਤੁਸੀਂ ਵੀਡੀਓ ਜਦੋਂ ਤੁਸੀਂ ਅਪਲੋਡ ਕਰਨੀ ਆ, ਸਭ ਤੋਂ ਪਹਿਲਾਂ ਤੁਸੀਂ ਇਹ ਦੇਖਣਾ ਵੀ ਤੁਸੀਂ ਆਪਣੇ ਵੀਡੀਓ ਦਾ ਜਿਹੜਾ ਟਾਈਟਲ ਆ ਉਹ ਤੁਸੀਂ ਟਾਈਟਲ ਕੀ ਦੇਣਾ ਵਾ। ਮੰਨ ਕੇ ਚੱਲੋ ਤੁਸੀਂ 5 ਮਿੰਟ ਦੀ ਵੀਡੀਓ ਬਣਾਈ ਆ ਤੇ ਜੋ ਵੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੱਸਿਆ ਵਾ ਉਹਦੇ ਵਿੱਚ ਯਾਨੀ ਕਿ ਬਹੁਤ ਹੀ ਵਧੀਆ ਯੂਨੀਕ ਜਿਹਾ ਤੁਸੀਂ ਟਾਈਟਲ ਕੱਢ ਲੈਣਾ ਵੀ ਲੋਕ ਇਹ ਮੇਰੀ ਵੀਡੀਓ ਦੇਖਣ, ਦੇਖ ਕੇ ਮਤਲਬ ਵੀ ਟਾਈਟਲ ਪੜ੍ਹਨ ਮੇਰੀ ਵੀਡੀਓ ਦਾ ਤੇ ਉਹ ਮੇਰੀ ਵੀਡੀਓ ਦੇਖਣ ਲਈ ਮਜਬੂਰ ਹੋ ਜਾਣ, ਵੀ ਉਹ ਕਹਿਣ ਵੀ ਯਾਰ ਇਹ ਵੀਡੀਓ ਦੇਖਣੀ ਹੀ ਦੇਖਣੀ, ਉਹਦਾ ਟਾਈਟਲ ਤੁਸੀਂ ਉੱਦਾਂ ਦਾ ਲਿਖਣਾ ਵਾ। ਫਿਰ ਉਸ ਤੋਂ ਬਾਅਦ ਆ ਜਾਂਦਾ ਡਿਸਕ੍ਰਿਪਸ਼ਨ। ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਉਹ ਲਿਖਣਾ ਹੁੰਦਾ ਜੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਬੋਲਿਆ ਵਾ, ਉਹ ਸ਼ੋਰਟਕੱਟ ਦੇ ਵਿੱਚ ਦੇਣਾ ਹੁੰਦਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਇੱਕ ਕਹਾਣੀ ਪੜ੍ਹਦੇ ਹਾਂ ਨਾ, ਇੱਕ ਹੁੰਦੀ ਹੈ ਮਿੰਨੀ ਕਹਾਣੀ, ਇੱਕ ਹੁੰਦੀ ਵਨ ਲਾਈਨ ਕਹਾਣੀ। ਤੁਸੀਂ ਵਨ ਲਾਈਨ ਦੇ ਵਿੱਚ ਹੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇਣਾ ਵਾ। ਫਿਰ ਉਸ ਤੋਂ ਬਾਅਦ ਆ ਜਾਂਦਾ ਥੰਬਨੇਲ, ਤੁਸੀਂ ਥੰਬਨੇਲ ਲਾਉਣਾ ਵਾ। ਫਿਰ ਆਉਂਦੇ ਨੇ ਟੈਗ, ਟੈਗ ਵੀ ਤੁਸੀਂ ਆਪਣੀ ਵੀਡੀਓ ਦੇ ਰਿਗਾਰਡਿੰਗ ਲਗਾਉਣੇ ਆ ਤੇ ਵੀਡੀਓ ਨੂੰ ਤੁਸੀਂ ਅਪਲੋਡ ਕਰ ਦੇਣਾ ਵਾ। ਇਹ ਤੁਹਾਨੂੰ ਅਪਲੋਡ ਕਰਨੀ ਤੁਹਾਨੂੰ ਆਉਣੀ ਬਹੁਤ ਹੀ ਜ਼ਰੂਰੀ ਆ। ਇਹ ਚਾਰ ਚੀਜ਼ਾਂ, ਜੇ ਤੁਸੀਂ ਆਹ ਚਾਰ ਚੀਜ਼ਾਂ ਤੁਸੀਂ ਸਿੱਖ ਲਈਆਂ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਘਰੇ ਬੈਠ ਕੇ ਤੁਸੀਂ ਕਮਾਉਣ ਲੱਗ ਜਾਓਗੇ। ਇਹ ਕੰਮ ਆ ਜਿਹੜਾ ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਸੌਖਾ ਕੰਮ ਆ, ਬਹੁਤ ਹੀ ਈਜ਼ੀ ਕੰਮ ਆ ਇਹ। ਤੁਸੀਂ ਇੱਕ ਵਾਰੀ ਸ਼ੁਰੂ ਕਰੋ, ਜਦੋਂ ਤੁਸੀਂ ਸ਼ੁਰੂ ਕਰ ਲਿਆ ਤੁਹਾਨੂੰ ਇਹ ਕੰਮ ਬਹੁਤ ਹੀ ਆਸਾਨ ਲੱਗੇਗਾ, ਕਿਉਂਕਿ ਦੇਖੋ ਤੁਸੀਂ ਕਦੇ ਇਹ ਕੰਮ ਕੀਤਾ ਨਹੀਂ ਹੈਗਾ, ਨਾ ਤੁਸੀਂ ਵੀਡੀਓ ਸ਼ੂਟ ਕੀਤੀ ਹੈਗੀ ਕਦੇ, ਨਾ ਤੁਸੀਂ ਐਡੀਟਿੰਗ ਕੀਤੀ ਹੈਗੀ, ਨਾ ਤੁਸੀਂ ਕਦੇ ਥੰਬਨੇਲ ਬਣਾਇਆ ਹੈਗਾ, ਨਾ ਤੁਸੀਂ ਕਦੇ ਆਪਣੇ YouTube ਦੇ ਉੱਤੇ ਤੁਸੀਂ ਅਪਲੋਡ ਕੀਤੀ। ਜੇ ਤੁਸੀਂ ਵੀਡੀਓ YouTube ਦੇ ਉੱਤੇ ਅਪਲੋਡ ਕਰਦੇ ਹੋ, ਤੁਸੀਂ ਜਿੱਦਾਂ ਮਤਲਬ ਵੀ ਉਹਨੇ ਉਹ ਵੀਡੀਓ ਸ਼ੂਟ ਕੀਤੀ ਹੁੰਦੀ ਇੱਦਾਂ ਹੀ ਤੁਸੀਂ ਅਪਲੋਡ ਕਰ ਦਿੰਦੇ ਹੋ, ਨਾ ਉਹਦਾ ਟਾਈਟਲ ਲਿਖਦੇ, ਨਾ ਡਿਸਕ੍ਰਿਪਸ਼ਨ ਲਿਖਦੇ ਹੈਗੇ, ਨਾ ਤੁਸੀਂ ਥੰਬਨੇਲ ਲਗਾਉਂਦੇ ਹੈਗੇ, ਨਾ ਤੁਸੀਂ ਟੈਗ ਲਗਾਉਂਦੇ ਹੈਗੇ। ਇਹ ਜਿਹੜੀਆਂ ਚਾਰ ਚੀਜ਼ਾਂ ਨੇ, ਜੇ ਇਹ ਤੁਸੀਂ ਚਾਰ ਚੀਜ਼ਾਂ ਤੁਸੀਂ ਕਰਨੀਆਂ ਚੰਗੀ ਤਰੀਕੇ ਨਾਲ ਸਿੱਖ ਗਏ ਤਾਂ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਸਾਰਿਆਂ ਨਾਲੋਂ ਵੱਧ ਹੋ ਜਾਣਗੇ। ਇਸ ਕਰਕੇ ਇਹ ਚਾਰ ਚੀਜ਼ਾਂ ਤੁਸੀਂ ਸਿੱਖ ਲਓ। ਜਦੋਂ ਤੁਸੀਂ ਇਹ ਚਾਰ ਚੀਜ਼ਾਂ ਸਿੱਖ ਲਏ, ਤੁਸੀਂ ਮਹੀਨੇ ਤੇ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਦੇਖੋ, ਜੇ ਤੁਹਾਨੂੰ ਇਹ ਚਾਰ ਚੀਜ਼ਾਂ ਤੁਸੀਂ ਆਉਂਦੀਆਂ ਨੇ ਤਾਂ ਬਹੁਤ ਵਧੀਆ, ਜੇ ਤੁਹਾਨੂੰ ਇਹ ਚਾਰ ਚੀਜ਼ਾਂ ਨਹੀਂ ਆਉਂਦੀਆਂ ਹੈਗੀਆਂ ਨਾ, ਤਾਂ ਸਾਡੀ ਨਾ ਇੱਕ ਵਰਕਸ਼ਾਪ ਲੱਗਦੀ ਹੁੰਦੀ ਆ, ਮੇਰੀਆਂ ਦੋ ਵਰਕਸ਼ਾਪ ਲੱਗਦੀਆਂ ਨੇ, ਇੱਕ ਹੁੰਦੀ ਹੈ ਮੇਰੀ 2 ਘੰਟੇ ਦੀ ਵਰਕਸ਼ਾਪ ਹੁੰਦੀ ਆ, ਉਹਦੇ ਵਿੱਚ ਤਾਂ ਮੈਂ ਆਪਣੀ ਵਰਕਸ਼ਾਪ ਦੇ ਵਿੱਚ ਦੱਸਦਾ ਹੁੰਦਾ ਤੁਹਾਨੂੰ ਵੀ ਮਤਲਬ ਵੀ ਤੁਸੀਂ ਆਨਲਾਈਨ ਘਰੇ ਬੈਠੇ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, ਜਿਹੜੀ 2 ਘੰਟੇ ਦੀ ਵਰਕਸ਼ਾਪ ਹੁੰਦੀ ਆ। ਇੱਕ ਮੇਰੀ ਇੱਕ ਦਿਨ ਦੀ, ਪੂਰੇ ਇੱਕ ਦਿਨ ਦੀ ਵਰਕਸ਼ਾਪ ਲੱਗਦੀ ਆ, ਉਹ ਹੁੰਦੀ ਆ 5 ਘੰਟੇ ਤੋਂ ਲੈ ਕੇ 6 ਘੰਟੇ, 5-6 ਘੰਟੇ ਦੀ ਵਰਕਸ਼ਾਪ ਸਾਡੀ ਲੱਗਦੀ ਹੁੰਦੀ ਆ। ਉਹਦੇ ਵਿੱਚ ਲੰਚ ਲੁੰਚ ਵਗੈਰਾ ਦਾ ਸਾਰਾ ਪ੍ਰਬੰਧ ਸਾਡੀ ਟੀਮ ਵੱਲੋਂ ਹੀ ਕੀਤਾ ਜਾਂਦਾ ਵਾ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਦਾ ਵਾਂ ਵੀਡੀਓ ਸ਼ੂਟ ਕਿਵੇਂ ਕੀਤੀ ਜਾਂਦੀ ਆ, ਵੀਡੀਓ ਐਡੀਟਿੰਗ ਕਿਵੇਂ ਕੀਤੀ ਜਾਂਦੀ ਆ, ਥੰਬਨੇਲ ਕਿਵੇਂ ਬਣਾਏ ਜਾਂਦੇ ਤੇ ਵੀਡੀਓ ਨੂੰ ਅਪਲੋਡ ਕਿਵੇਂ ਕੀਤਾ ਜਾਂਦਾ ਫੇਸਬੁੱਕ, YouTube, Instagram, Telegram ਤੇ WhatsApp ਦੇ ਵਿੱਚ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਤੁਸੀਂ ਅਪਲੋਡ ਕਰ ਸਕਦੇ ਹੋ। ਇਹ ਚੀਜ਼ਾਂ ਨੂੰ ਤੁਸੀਂ ਸਿੱਖ ਗਏ ਨਾ, ਅਗਰ ਮੰਨ ਕੇ ਚੱਲੋ ਤੁਸੀਂ ਮੇਰੇ ਕੋਲ ਵਰਕਸ਼ਾਪ ਲਗਾ ਲਈ ਹੈ ਨਾ 5-6 ਘੰਟੇ ਦੀ ਇੱਕ ਦਿਨ ਦੀ, ਤਾਂ ਮੈਂ ਤੁਹਾਨੂੰ ਪ੍ਰੋਪਰਲੀ ਪ੍ਰੈਕਟੀਕਲ ਕਰਕੇ ਦਿਖਾਊਂਗਾ। ਪ੍ਰੈਕਟੀਕਲ ਮਤਲਬ ਵੀ ਕਿਵੇਂ ਤੁਸੀਂ ਹੋਰੀਜੈਂਟਲ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਤੁਸੀਂ ਵਰਟੀਕਲ ਵੀਡੀਓ ਨੂੰ ਸ਼ੂਟ ਕਰਨਾ ਵਾ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਐਡੀਟਿੰਗ ਵੀ ਕਰਨੀ ਸਿਖਾਊਂਗਾ ਵੀ ਵੀਡੀਓ ਐਡੀਟਿੰਗ ਕਿਵੇਂ ਕਰਨੀ ਆ ਸਿਰਫ ਮੋਬਾਈਲ ਫੋਨ ਤੋਂ ਹੀ। ਉਹਦੇ ਵਿੱਚ ਤੁਸੀਂ ਆਪਣੀ ਵੌਇਸ ਕਿਵੇਂ ਲਗਾਉਣੀ ਆ, ਆਪਣਾ ਥੰਬਨੇਲ ਤੁਸੀਂ ਕਿਵੇਂ ਐਡ ਕਰਨਾ ਵਾ, ਉਹਦੇ ਵਿੱਚ ਤੁਸੀਂ BMG ਜਿਹੜਾ ਬੈਕਗ੍ਰਾਉਂਡ ਮਿਊਜ਼ਿਕ ਆ ਉਹ ਤੁਸੀਂ ਕਿਵੇਂ ਲਗਾਉਣਾ। ਮਤਲਬ ਕਿ ਮੈਂ ਪ੍ਰੋਪਰਲੀ ਤਰੀਕੇ ਨਾਲ ਤੁਹਾਨੂੰ ਉਹ 5-6 ਘੰਟੇ ਦੇ ਵਿੱਚ ਮਤਲਬ ਵਰਕਸ਼ਾਪ ਦੇ ਵਿੱਚ ਤੁਹਾਨੂੰ ਪ੍ਰੋਪਰਲੀ ਤਰੀਕੇ ਨਾਲ ਦੱਸਦਾ ਵਾਂ। ਅਗਰ ਤੁਸੀਂ ਉਹ ਵਾਲੀ ਵਰਕਸ਼ਾਪ ਲਗਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਤੁਸੀਂ ਉਹਦੇ ਬਾਰੇ ਪੁੱਛ ਸਕਦੇ ਹੋ। ਅਗਰ ਤੁਸੀਂ ਮੇਰੀ ਇਹ ਵਰਕਸ਼ਾਪ ਲਗਾ ਲਓਗੇ ਪੂਰੇ ਦਿਨ ਵਾਲੀ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੇ ਇਹ 4 ਸਕਿੱਲਾਂ ਤੁਹਾਨੂੰ ਬਹੁਤ ਹੀ ਸੌਖੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਆਪ ਇਹ ਤੁਸੀਂ 4 ਸਕਿੱਲਾਂ ਸਿੱਖ ਕੇ ਤੁਸੀਂ ਅੱਗੇ ਵੀ ਲੋਕਾਂ ਨੂੰ ਤੁਸੀਂ ਸਿਖਾ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਆ ਤਾਂ ਪਲੀਜ਼ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਐਨੀ ਟਾਈਮ ਕਦੋਂ ਵੀ ਤੁਸੀਂ ਮੈਨੂੰ ਕਾਲ ਕਰਕੇ ਆਪਣੀ ਪ੍ਰੋਬਲਮ ਦੱਸ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਇਹ ਦੋਨੇ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।